ਬਾਬਾ ਮੋਤੀ ਮਹਿਰਾ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਲੰਗਰ ਪਾਲ ਢਾਬਾ ਮਲੋਟ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਸੰਗਤਾਂ ਵੀ ਲੰਗਰ ਛਕ ਰਹੀਆਂ। ਅੱਜ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦੀ ਦਿਹਾੜੇ ਤੇ ਜਿਹੜਾ ਦੁੱਧ ਦਾ ਲੰਗਰ ਲਾਇਆ ਗਿਆ ਸੰਗਤਾਂ ਵਾਸਤੇ। ਬਾਬਾ ਮੋਤੀ ਮਹਿਰਾ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਅੱਜ ਦੁੱਧ ਦਾ ਲੰਗਰ ਪਾਲ ਢਾਬਾ ਮਲੋਟ ਵੱਲੋਂ ਲਗਾਇਆ ਗਿਆ, ਉਸ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬਾਬਾ ਮੋਤੀ ਮਹਿਰਾ ਜੀ ਉਹ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਹੱਥੀਂ ਦੁੱਧ ਪਿਲਾਇਆ ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਜੀ ਦੁੱਧ ਦੀ ਸੇਵਾ ਮਿਲੀ ਤੇ ਉਹਨਾਂ ਦੀ ਯਾਦ ਦੇ ਵਿੱਚ ਪਾਲ ਢਾਬਾ ਮਲੋਟ ਵੱਲੋਂ ਮਹਿਰਾ ਪਰਿਵਾਰ ਵੱਲੋਂ ਜਿਹੜਾ ਸੰਗਤਾਂ ਵਾਸਤੇ ਦੁੱਧ ਦਾ ਲੰਗਰ ਲਗਾਇਆ ਗਿਆ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਾਲ ਢਾਬਾ malout. ਬਾਬਾ ਮੋਤੀ ਮਹਿਰਾ ਜੀ ਦੀ ਸ਼ਹਾਦਤ ਦੇ ਦਿਹਾੜੇ ਤੇ ਜਿਹੜਾ ਅੱਜ ਦੁੱਧ ਦਾ ਲੰਗਰ ਪਾਲ ਢਾਬਾ ਮਲੋਟ ਵੱਲੋਂ ਲਗਾਇਆ ਗਿਆ ਹੈ। ਬਾਬਾ ਮੋਤੀ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ ਨੂੰ ਜਿਹੜੇ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ ਤੇ ਬਾਅਦ ਵਿੱਚ ਬਾਬਾ ਮੋਤੀ ਮਹਿਰਾ ਜੀ ਦੇ ਪਰਿਵਾਰ ਨੂੰ ਜ਼ਾਲਮ ਹਕੂਮਤ ਵੱਲੋਂ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਉਹਨਾਂ ਬਾਬਾ ਮੋਤੀ ਮਹਿਰਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਦੁੱਧ ਦਾ ਲੰਗਰ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਮਲੋਟ ਦੇ ਵਿੱਚ ਪਾਲ ਢਾਬਾ ਮਹਿਰਾ ਪਰਿਵਾਰ ਵੱਲੋਂ ਇਹ ਜਿਹੜਾ ਲੰਗਰ ਲਗਾਇਆ ਗਿਆ ਹੈ, ਜੋ ਮਲੋਟ ਦੇ ਬਠਿੰਡਾ ਤਕੋਨੀ ਚੌਂਕ ਤੇ ਜੋ ਢਾਬਾ ਹੈ, ਉਹਨਾਂ ਦੇ ਪਰਿਵਾਰ ਵੱਲੋਂ, ਮਹਿਰਾ ਪਰਿਵਾਰ ਵੱਲੋਂ ਇਹ ਦੁੱਧ ਦਾ ਲੰਗਰ ਲਗਾਇਆ ਗਿਆ। ਬਾਬਾ ਮੋਤੀ ਮਹਿਰਾ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਲੰਗਰ ਜਿਹੜਾ ਲਗਾਇਆ ਗਿਆ ਹੈ।
ਉੱਥੇ ਬੈਠੋ ਬੱਚੇ, ਉੱਥੇ ਫੜਾ ਦਿੰਦੇ ਆ ਤੁਹਾਨੂੰ ਬੇਟਾ।
ਜਵਾਕ ਨੂੰ ਬਿਸਕੁਟ ਦੇ ਦੇ ਯਾਰ ਸੂਰਜ, ਜਵਾਕ ਨੂੰ ਬਿਸਕੁਟ ਫੜਾ। ਆ ਟਰੇ ਲੈ ਜਾ, ਬਿਠਾ ਕੇ ਪਿਆ।
ਬੇਟਾ, ਉੱਥੇ ਬੈਠ ਜਾਓ, ਤੁਹਾਨੂੰ ਬੈਠ ਕੇ ਫੜਾ ਦਿੰਦੇ ਆ।
ਓਏ, ਇਹ ਪਲਟੀ ਕਿੱਥੇ ਨੇ? ਉੱਥੇ ਬੈਠ ਕੇ ਪੀ।
ਬੈਠ ਕੇ ਪੀ ਲਓ, ਪੀ ਲਓ ਵੀ ਬੈਠ ਕੇ। malout ਦੇ ਵਿੱਚ ਮਹਿਰਾ ਪਰਿਵਾਰ ਵੱਲੋਂ ਪਾਲ ਢਾਬਾ, ਉਹਨਾਂ ਦੇ ਮਹਿਰਾ ਪਰਿਵਾਰ ਵੱਲੋਂ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸ਼ਹੀਦੀ ਦਿਹਾੜੇ ਤੇ ਸਮਰਪਿਤ ਜਿਹੜਾ ਦੁੱਧ ਦਾ ਲੰਗਰ ਲਗਾਇਆ ਗਿਆ ਹੈ।
ਕਾਕੇ, ਦੁੱਧ ਪੀਣਾ ਉੱਥੇ ਬਹਿ ਜਾਓ, ਬਹਿ ਕੇ ਪੀ ਲਓ, ਮੰਦਰ ਚ ਨਹੀਂ ਬਹਿਣਾ ਬੇਟਾ, ਇੱਥੇ ਬਹਿ ਕੇ ਪੀ ਲਓ। ਦੇ ਦਿਓ ਬਿਸਕੁਟ, ਦਿਓ ਜੀ, ਦਿਓ ਦਿਓ।
ਹਰ ਸਾਲ ਦੀ ਤਰ੍ਹਾਂ ਮਹਿਰਾ ਪਰਿਵਾਰ ਵੱਲੋਂ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਜਿਹੜਾ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ।
ਲਓ ਜੀ, ਲਓ, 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 ਦੁੱਧ ਛਕ ਲਓ ਜੀ। ਇੱਥੇ ਬਿਠਾ ਕੇ ਪਿਆ ਦੇ, ਬਿਠਾ ਕੇ ਪਿਆ ਦੇ, ਬਸ ਬਿਠਾ ਕੇ ਪਿਆ ਦੇ।